ਟਰਕੀ ਨੇ ਬਾਈ ਇੱਥੇ ਹੀ ਬੱਤਖ ਭਰੇ ਆਂਡਾ ਦੇਤਾ। ਆਹ ਦੇਖੋ, ਇਹਨੂੰ ਜਗ੍ਹਾ ਮਿਲੀ ਨਹੀਂ ਹੈਗੀ, ਇੱਥੇ ਹੀ ਦੇਤਾ ਇਹਨੇ ਆਂਡਾ। ਦੇਖੋ, ਨਿਬੜ ਗਿਆ ਕੰਮ, ਹੁਣ ਉਹਨੇ ਥੱਲੇ ਕਰ ਲੈਣਾ ਆਂਡਾ। ਆਹ ਸਾਈਜ਼ ਦੇ ਮੁਰਗੇ ਰਹਿ ਗਏ, ਜਿਹੜੇ ਵੱਡੇ ਸੀਗੇ ਉਹ ਹੋ ਗਏ ਸਾਰੇ ਸੇਲ। ਪੰਦਰਾਂ ਵੀਹ ਦਿਨ ਤੋਂ ਬਾਅਦ ਆਂਡੇ ਦਾ ਸਾਈਜ਼ ਬਣਦਾ। ਬੱਤਖਾਂ ਦੇ ਬੱਚੇ ਬਾਈ ਆਪਾਂ ਨੇ ਛੱਡਤੇ ਸਾਰੇ, ਆਹ ਦੇਖੋ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ ਜੀ? ਤੇ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਵਾਲਾ ਬਟਨ ਬਾਈ ਜਰੂਰ ਦੱਬ ਦਿਆ ਕਰੋ। ਇੱਕ ਸੌ ਨੱਬੇ ਰੁਪਏ ਵਾਲੇ ਮੁਰਗੇ ਬਾਈ ਲਗਭਗ ਆਪਣੇ ਸੇਲ ਹੋ ਗਏ। ਢਾਈ ਤੋਂ ਤਿੰਨ ਮਹੀਨੇ ਉਹਨਾਂ ਦੀ ਉਮਰ ਸੀਗੀ। ਆਪਾਂ ਨੇ ਪੋਸਟ ਵੀ ਸ਼ੇਅਰ ਕਰੀ ਸੀਗੀ Instagram ਤੇ Facebook ਤੇ। ਦੋ ਦਿਨ ਦੇ ਵਿੱਚ ਵਿੱਚ ਆਪਣੇ ਬਾਈ ਮੁਰਗੇ ਸੇਲ ਹੋ ਗਏ। ਜਿਹੜੇ ਬਚੇ ਹੋਏ ਮੁਰਗੇ ਮੈਂ ਤੁਹਾਨੂੰ ਦਿਖਾਉਣਾ। ਬਾ ਇਹਨਾਂ ਵਿੱਚ ਹੁਣ ਥੋੜੇ ਹੀ ਮੁਰਗੇ ਰਹਿ ਗਏ, ਜਿੱਦਾਂ ਹੁਣ ਆਹ ਘੁੰਮ ਰਿਹਾ, ਆਹ ਸਾਈਜ਼ ਦੇ ਮੁਰਗੇ ਰਹਿ ਗਏ। ਜਿਹੜੇ ਵੱਡੇ ਸੀਗੇ ਉਹ ਹੋ ਗਏ ਸਾਰੇ ਸੇਲ। ਇਹ ਵੀ ਆਪਾਂ ਨੇ ਜਲਦੀ ਹੀ ਸੇਲ ਕਰ ਦੇਣੇ ਆ, ਫਿਰ ਕੱਲੀਆਂ ਮੁਰਗੀਆਂ ਰਹਿ ਜਾਣਗੀਆਂ। ਜਿਹੜੇ ਆਪਾਂ ਨੇ ਮੁਰਗੇ ਕੱਢੇ ਸੀਗੇ ਇਹਨਾਂ ਵਿੱਚੋਂ ਦੂਜੇ farm 'ਚ ਛੱਡੇ ਆ, ਉਹ ਵਾਲੇ ਫਿਰ ਆਪਾਂ ਉਰੇ ਲਿਆ ਕੇ ਛੱਡ ਦਾਂਗੇ। ਜਿਹੜੇ ਹੁਣ ਇੱਥੇ ਘੁੰਮ ਰਹੇ ਮੁਰਗੇ, ਇਹ ਆਪਾਂ ਨੇ ਸਾਰੇ ਹੀ ਸੇਲ ਕਰ ਦੇਣੇ ਆ। ਬਸ ਹੁਣ ਤਾਂ ਥੋੜੇ ਹੀ ਰਹਿ ਗਏ, ਇਹ ਅੱਜ ਅੱਜ 'ਚ ਸ਼ਾਇਦ ਸੇਲ ਹੋ ਜਾਣ। ਤਿੰਨ ਮੁਰਗੀਆਂ ਨੇ ਆਂਡੇ ਦਿੱਤੇ ਆ ਅੱਜ, ਆਪਾਂ ਨੇ ਚੱਕ ਲਏ। ਟਾਈਮ ਹੋ ਗਿਆ ਨੌ ਵੱਜ ਗਏ। ਮੈਂ ਤੁਹਾਨੂੰ ਦਿਖਾਉਣਾ ਆਂਡੇ। ਆਹ ਅੰਡੇ ਨੇ ਬਾਈ, ਸਾਈਜ਼ ਵੀ ਠੀਕ ਹੀ ਆ, ਜ਼ਿਆਦਾ ਛੋਟਾ ਨਹੀਂ ਹੈਗਾ। ਤੇ ਪਹਿਲੇ ਅੰਡੇ ਤਾਂ ਛੋਟੇ ਹੀ ਹੁੰਦੇ ਆ, ਪੰਦਰਾਂ ਵੀਹ ਦਿਨ ਤੋਂ ਬਾਅਦ ਆਂਡੇ ਦਾ ਸਾਈਜ਼ ਬਣਦਾ। ਚਲੋ, ਰੰਗ ਰੂਪ ਤਾਂ ਵਧੀਆ। ਲਓ ਹੁਣ ਆਪਾਂ ਚੱਲਦੇ ਆਂ ਦੂਜੇ farm ਤੇ, ਉੱਥੇ ਬੱਤਖਾਂ ਦੇ ਬੱਚੇ ਨਿਕਲੇ ਹੋਏ ਆ ਤੇ ਬੈਂਟਮਾਂ ਦੇ ਆਂਡੇ ਵੀ ਲਾਣੇ ਆ, ਤੇ ਬਾਕੀ ਤੁਹਾਨੂੰ ਹੋਰ ਕੁਝ ਵੀ ਆਪਾਂ ਦਿਖਾਣੇ ਆ ਜਾ ਕੇ। ਆਜੋ ਫਿਰ ਆਪਾਂ ਚੱਲਦੇ ਦੂਜੇ farm ਤੇ। ਲਓ ਵੀ ਦੋਸਤੋ, ਮੈਂ ਆ ਗਿਆ ਪਿੰਡ ਵਾਲੇ farm 'ਚ। ਪਹਿਲਾਂ ਤੁਹਾਨੂੰ ਬੱਤਖਾਂ ਦੇ ਬੱਚੇ ਦਿਖਾਉਣੇ ਜਿਹੜੇ ਨਿਕਲੇ ਹੋਏ ਆ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਸ਼ੀਨ 'ਚ ਤਾਂ ਮੈਂ ਕੱਢਤੇ ਸੀਗੇ, ਹੁਣ ਦਿਖਾ ਹੀ ਦਿੰਦਾ। ਆਹ ਦੇਖੋ, ਰਾਤੀ ਮੈਂ ਇਹਨਾਂ ਨੂੰ ਮਸ਼ੀਨ 'ਚ ਤੋਂ ਕੱਢ ਗਿਆ ਸੀਗਾ ਤੇ ਇੱਥੇ ਮੈਂ ਛੱਡਤੇ ਸੀਗਾ, ਕ੍ਰੇਟ ਵਿੱਚ ਬੱਲਬ ਲਾਤਾ ਸੀਗਾ, ਕਿਉਂਕਿ ਮੌਸਮ ਹੋ ਗਿਆ ਠੰਡਾ। ਤੇ ਹੁਣ ਇਹਨਾਂ ਨੂੰ ਆਪਾਂ ਛੱਡ ਦਿੰਦੇ ਆ ਬਾਹਰ, ਕ੍ਰੇਟ ਰੱਖ ਦਿੰਦੇ ਆ ਬਾਹਰ, ਧੁੱਪਾਂ ਨਿਕਲ ਗਈ ਤੇ ਨਾਲੇ ਟੈਂਪਰੇਚਰ ਵੀ ਸੈੱਟ ਆ ਬਾਹਰ। ਇਹ ਬੱਚੇ ਆਪਾਂ ਗਿਣ ਲੈਂਦੇ, ਮੈਂ ਰਾਤ ਗਿਣੇ ਨਹੀਂ ਸੀਗੇ ਕਿੰਨੇ ਕਾ ਇਹ। ਇਹ ਦੋ, ਚਾਰ, ਛੇ, ਅੱਠ, ਨੌ। ਬਾਕੀ ਮਸ਼ੀਨ 'ਚ ਆਪਾਂ ਦੇਖ ਲੈਂਦੇ ਹਾਂ ਹੋਰ ਕਿੰਨੇ ਕੁ ਬੱਚੇ ਨਿਕਲੇ ਆ। ਚਾਰ ਬੱਚੇ ਕੱਲ ਸੁਬਾ ਨਿਕਲੇ ਸੀਗੇ, ਉਹ ਮੈਂ ਦੇ ਦਿੱਤੇ ਸੀਗੇ, ਬੰਦਾ ਲੈ ਗਿਆ ਸੀਗਾ। ਤੇ ਬੱਚਾ ਇੱਕ ਹੋਰ ਨਿਕਲਿਆ ਹੋਇਆ।
ਬਾਕੀ ਹਾਲੇ ਨਿਕਲ ਰਹੇ ਆ ਬੱਚੇ। ਤੇ ਆ ਲਓ, ਆਹ ਕਰੇਟ ਪਿਆ ਆਪਣੇ ਪਾ, ਇਹਨੂੰ ਹੁਣ ਕੱਢਦੇ ਆ ਬਾਹਰ ਤੇ ਅਖਬਾਰ ਵਿਛਾਉਨੇ ਆ, ਪਾਣੀ ਰੱਖਦੇ ਆ, ਫੀਡ ਪਾਉਨੇ ਆ, ਫੇਰ ਛੱਡਦੇ ਆ ਆਪਾਂ ਬੱਤਖਾਂ ਦੇ ਬੱਚਿਆਂ ਨੂੰ। ਆ ਲਓ, ਬਾਕੀ ਜਾਨਵਰ ਆਪਣੇ ਘੁੰਮ ਰਹੇ ਆ ਬਾਹਰ। ਉਹ ਆਪਾਂ ਨੇ ਛੱਡੇ ਹੋਏ ਆ ਦੂਏ ਫਾਰਮੀ murgi ਦੇ ਬੱਚੇ ਇਹਦੇ ਵਿੱਚ ਛੱਡੇ ਹੋਏ ਆ। ਧੁੱਪਾਂ ਜੀ ਇੱਥੇ ਜਿਹਨੂੰ ਆਉਂਦੀ ਆ, ਇੱਥੇ ਆਪਾਂ ਛੱਡ ਦਿੰਦੇ। ਹੁਣ ਵਿਛਾਉਂਦੇ ਅਖਬਾਰ, ਕਰੇਟ ਆਪਣਾ ਸਾਫ਼ ਕੀਤਾ ਹੋਇਆ। ਇੱਕ ਬੱਤਖ ਨਾ ਕੱਲ ਦੀ ਬੈਠੀ ਹੋਆ, ਆਹ ਅੰਡਿਆਂ ਪਰ ਬੈਠੀ ਆ। ਆਹ ਦੇਖੋ, ਇਹ ਮੈਨੂੰ ਲੱਗਦਾ ਵੀ ਇਹ ਕੁੜਕ ਹੋ ਗਈ। ਚਲੋ ਅੰਡੇ ਆਪਾਂ ਇਹਦੇ ਥੱਲੇ ਚੱਕ ਲੈਂਦੇ ਆ, ਬੱਚੇ ਤਾਂ ਆਪਾਂ ਮਸ਼ੀਨ ਰਾਹੀਂ ਕਢਾਈ ਜਾਂਦੇ ਆ। ਬੱਤਖਾਂ ਨਹਾ ਰਹੀਆਂ। ਚਲੋ ਮੈਂ ਹੁਣ ਅਖਬਾਰ ਵਿਛਾ ਦੇਵਾਂ। ਟਰਕੀ ਨੇ ਬਾਈ ਇੱਥੇ ਹੀ ਬੱਤਖ ਪਰ ਆਂਡਾ ਦੇਤਾ। ਆਹ ਦੇਖੋ, ਆਹ ਦੇਖੋ, ਇਹਨੂੰ ਜਗ੍ਹਾ ਮਿਲੀ ਨਹੀਂ ਹੈਗੀ, ਇੱਥੇ ਹੀ ਦੇ ਦਿੱਤੇ ਨੇ ਆਂਡਾ। ਦੇਖੋ, ਆਹ ਕੱਢਤਾ, ਚੱਲ ਨਿਬੜ ਗਿਆ ਕੰਮ। ਹੁਣ ਉਹਨੇ ਥੱਲੇ ਕਰ ਲੈਣਾ ਆਂਡਾ, ਹੋ ਗਈ ਵਿਹਲੀ। ਚੱਲ ਹੁਣ ਅੱਗੇ ਚੱਲ। ਇਹਦੇ ਵਾਸਤੇ ਉਹ ਟਿਕਾਣਾ ਬਣਾਇਆ ਹੋਇਆ ਤੇ ਇੱਕ ਅੰਦਰੇ ਟਿਕਾਣਾ ਬਣਾਇਆ ਹੋਇਆ। ਦੇਖੋ, ਆ ਮੈਂ ਕਰੇਟ ਲਾਇਆ ਹੋਇਆ। ਆ ਦੇਖੋ, ਇੱਥੇ ਹੀ ਆਂਡਾ ਦੇ ਦਿੱਤਾ ਨੇ ਖੜੀ ਖੜੀ ਨੇ। ਬੱਤਖ ਹੋਈ ਵੀ ਕੁੜਕ, ਇਹਨੇ ਹੁਣ ਦੇਖੀ ਆਂਡਾ ਅੰਦਰੇ ਕਰ ਲੈਣਾ। ਚੱਲ ਭਾਈ, ਤੂੰ ਕਿਆ ਕਰਦਾ ਉਰੇ ਖੜਾ? ਬੱਤਖਾਂ ਦੇ ਬੱਚੇ ਬਾਈ ਆਪਾਂ ਨੇ ਛੱਡਤੇ ਸਾਰੇ। ਆ ਦੇਖੋ, ਅਖਬਾਰ ਤਾਂ ਹੈ ਨਹੀਂ ਸੀਗੇ, ਥੋੜਾ ਬਹੁਤ ਗੱਤਾ ਪਿਆ ਸੀਗਾ, ਗੱਤਾ ਆਪਾਂ ਨੇ ਥੱਲੇ ਵਿਛਾਤਾ ਤੇ ਪਾਣੀ ਪਾਤਾ ਸਿੰਪਲ, ਕੋਈ ਮੈਡੀਸਨ ਨਹੀਂ, ਕੋਈ ਮਲਟੀਵਿਟਾਮਿਨ ਨਹੀਂ। ਤੇ ਫੀਡ ਥੱਲੇ ਵੀ ਆਪਾਂ ਨੇ ਸਿੱਟਤੀ ਤੇ ਇੱਧਰ ਵੀ ਢੱਕਣ ਵਿੱਚ ਵੀ ਪਾਤੀ। ਚਲੋ ਹੁਣ ਆਪਾਂ ਇਹਨਾਂ ਨੂੰ ਸੇਲ ਕਰ ਦਵਾਂ ਇੱਕ ਦੋ ਦਿਨ ਦੇ ਵਿੱਚ ਵਿੱਚ। ਦਸ ਬੱਚੇ ਆ ਇਹ। ਆਂਡਾ ਬਈ ਆਪਾਂ ਚੱਕੇ ਲੈਂਦੇ ਆ। murga ਬੈਠਾ ਕਿਤੇ, ਭੰਨੇ ਨਾ ਦਵੇ। ਚੱਲ, ਆਹ ਦੇਖੋ ਆਂਡਾ। ਲਓ, ਬੱਤਖ ਵਾਲੇ ਵੀ ਆਂਡੇ ਆਪਾਂ ਚੱਕ ਲੈਂਦੇ। ਇੱਕ ਅੰਡਾ ਪਿਆ ਟਰਕੀ ਦਾ, ਇਹ ਵੀ ਆਪਾਂ ਨੇ ਲਾਉਣਾ ਮਸ਼ੀਨ 'ਚ, ਕੱਲ੍ਹ ਨੂੰ ਲਾਵਾਂਗੇ। ਚੱਕਦੇ ਹਾਂ ਜੀ ਹੁਣ ਆਂਡੇ ਆਪਾਂ ਬੈਂਟਮਾਂ ਦੇ।
ਇੱਕ ਆਂਡਾ ਇਹ ਪਿਆ, ਇੱਕ ਆਂਡਾ ਉਹ ਪਿੱਲਰ ਪਿੱਛੇ ਪਿਆ। ਪਿੰਜਰਾ ਆਪਣਾ ਬਾਈ ਛੋਟਾ, ਇਹ ਅੰਦਰ ਵੜ ਨਹੀਂ ਹੁੰਦਾ, ਤੇ ਆਪਾਂ ਨੇ ਫਿਰ ਆਹ ਕੁੰਡੀ ਉਹ ਬਣਾਈ ਹੋਈ ਆ, ਇਹਦੇ ਨਾਲੇ ਆਂਡੇ ਆਪਾਂ ਖਿੱਚ ਲੈਂਦੇ। ਇਹ ਆ ਜਾਓ, ਦੋ ਆਂਡੇ ਬਾਈ, ਦੋ ਆਂਡੇ। ਦਸ ਕੁ ਆਂਡੇ ਪਹਿਲਾਂ ਲੱਗੇ ਹੋਏ ਇਹਨਾਂ ਦੇ, ਤਿੰਨ ਇਹ ਹੋ ਗਏ। ਕਢਾਵਾਂਗੇ ਬੱਚੇ। ਮਸ਼ੀਨ 'ਚ ਆਪਾਂ ਲਾਈ ਜਾਂਦੇ ਬਾਈ, ਨਾਲ ਲੱਗਦੀ ਉਹ। ਜੇ ਆਂਡੇ ਚੱਕਾਂਗੇ ਨਹੀਂ, ਇਹ ਕੋਈ ਨਾ ਕੋਈ ਇਹਨਾਂ ਵਿੱਚੋਂ ਕੁੜਕ ਹੋ ਹੀ ਜਾਂਦੀ ਆ। ਇਹ ਤਾਂ ਬਾਈ ਇੱਥੇ ਹੀ ਖੜਾ ਰਹਿੰਦਾ, ਦੇਖੋ ਉਹ ਉੱਧਰ ਉਹ ਖੜੇ ਰਹਿੰਦੇ ਆ, ਇੱਧਰ ਦੇ ਖੜਾ ਰਹਿੰਦਾ। ਦੇਖੋ ਬਾਰਡਰ ਵਾਲਾ ਕੰਮ ਹੋਇਆ ਵਾ ਇਹਨਾਂ ਦਾ, ਨਾਲੇ ਇਹਦੇ ਹੀ ਬੱਚੇ ਆ ਉਹ। ਇਹਨਾਂ ਮੁਰਗਿਆਂ ਨੂੰ ਬਾਈ ਆਪਾਂ ਫਿਰ ਛੱਡ ਦਾਂਗੇ ਉੱਧਰ ਬਾਹਰ ਵਾਲੇ farm 'ਚ। ਜਦੋਂ ਉੱਧਰ ਜਿਹੜੇ ਰਹਿ ਗਏ ਮੁਰਗੇ ਸੇਲ ਹੋ ਗਏ, ਫਿਰ ਆਪਾਂ ਇਹਨਾਂ ਨੂੰ ਉੱਤੇ ਛੱਡ ਦਾਂਗੇ। ਹਲੇ ਇਹ ਰਹਿਣਗੇ ਇੱਥੇ ਦਸ ਪੰਦਰਾਂ ਦਿਨ, ਇਹਨਾਂ ਦੀ ਸੇਵਾ ਕਰਾਂਗੇ। ਜਿਹੜੀਆਂ ਆਪਣੇ ਕੋਲ ਫਾਰਮੀ ਮੁਰਗੀਆਂ ਸੀਗੀਆਂ, ਉਹ ਆਪਾਂ ਨੇ ਸੇਲ ਕਰਤੀਆਂ। ਜਿਹੜੇ ਜਿਹੜੇ ਵੀਰ ਕੋਲ ਮੁਰਗੀਆਂ ਹੈਗੀਆਂ, ਉਹ ਬਈ ਸਾਂਭ ਕੇ ਰੱਖ ਲਓ, ਮੁਰਗੀਆਂ ਦੀ ਬਹੁਤ ਸ਼ਾਰਟ ਚੱਲ ਰਹੀ ਆ, ਮੁਰਗੀਆਂ ਮਿਲ ਨਹੀਂ ਰਹੀਆਂ ਕਿਤੇ ਤੋਂ ਵੀ। ਇਸ ਵਾਰ ਬਿਮਾਰੀ ਜ਼ਿਆਦਾ ਪਈ ਸੀਗੀ, ਜਾਨਵਰ ਮਰਿਆ ਬਹੁਤ ਆ ਤੇ murgi ਬਹੁਤ ਘੱਟ ਆ ਇਸ ਵਾਰ। ਵੇਚੋ ਨਾ, ਰੱਖ ਲਓ, ਅੱਗੇ ਜਾ ਕੇ murgi ਬਿਲਕੁਲ ਵੀ ਨਹੀਂ ਮਿਲਣੀ ਹੈਗੀ। ਲਓ ਵੀ ਦੋਸਤੋ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।